ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ desipunjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਗੱਲ ਕਰਦੇ ਹਾਂ, ਬੀਤੀ ਰਾਤ ਪਟਿਆਲਾ ਦੇ ਸਨੋਰੀ ਅੱਡਾ ਸਥਿਤ ਮੇਨ ਬਾਜ਼ਾਰ ਵਿੱਚ ਇੱਕ ਦੁਕਾਨ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਲੋਕਾਂ 'ਚ ਭੱਜ ਦੌੜ ਮਚ ਗਈ। ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਮੌਕੇ ਤੇ ਪਹੁੰਚ ਗਈਆਂ। ਮੌਕੇ ਤੇ ਪਟਿਆਲਾ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਅਤੇ ਪਟਿਆਲਾ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਮੌਜੂਦ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਅੱਗ ਤੇ ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ ਅਤੇ ਆਸ-ਪਾਸ ਦੇ ਇਲਾਕੇ ਨੂੰ ਵੀ ਖਾਲੀ ਕਰਵਾ ਲਿਆ ਗਿਆ ਤਾਂ ਜੋ ਹੋਰ ਨੁਕਸਾਨ ਨਾ ਹੋਵੇ। ਫਿਲਹਾਲ ਇਸ ਘਟਨਾ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਅਤੇ ਇੱਥੇ ਦੋ ਘੰਟੇ ਦੀ ਬਿਜਲੀ ਸਪਲਾਈ ਬੰਦ ਕਰ ਦਿੱਤੀ ਗਈ। ਉੱਥੇ ਹੀ ਇਲਾਕੇ ਦੇ ਲੋਕਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਗ ਲੱਗਣ ਦੀ ਘਟਨਾ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਾਢੇ ਚਾਰ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਏ। ਅੱਗ ਤੇ ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ। ਅੱਗ ਕਿਸ ਕਾਰਨ ਲੱਗੀ, ਇਸ ਦੀ ਪੁਸ਼ਟੀ ਹਲੇ ਤੱਕ ਨਹੀਂ ਹੋਈ, ਪਰ ਵੱਡੀ ਮਾਤਰਾ 'ਚ ਦੁਕਾਨ ਵਿੱਚ ਕੈਮੀਕਲ ਹੋਣ ਕਾਰਨ ਅੱਗ ਤੇਜ਼ੀ ਨਾਲ ਫੈਲ ਗਈ ਅਤੇ ਘਟਨਾ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜਿਹੜੀ ਅੱਗ ਹੈ, ਐਜ਼ ਆਫ now ਤੋਂ ਅੰਡਰ ਕੰਟਰੋਲ ਹੈਗੀ ਹੈ। ਜਿਹੜਾ ਇਹ ਮੁਹੱਲਾ ਹੈ, ਕਾਈ- ਕਾਫੀ ਹਾਈ ਡੈਂਸਿਟੀ ਪੋਪੂਲੇਸ਼ਨ ਇੱਥੇ ਹੈਗੀ ਹੈ, ਸੋ ਫਾਇਰ ਬ੍ਰਿਗੇਡ ਨੂੰ ਰਸਤਾ ਚਾਹੀਦਾ ਹੈ, ਜੋ ਕਿ ਅਸੀਂ ਕਲੀਅਰ ਕਰਾ ਰਹੇ ਹਾਂ। ਸਾਰਿਆਂ ਦੀ ਸਪੋਰਟ ਵੀ ਅਸੀਂ ਲੈ ਰਹੇ ਹਾਂ ਮੁਹੱਲਾ ਨਿਵਾਸੀਆਂ ਦੀ, ਤੇ ਉਹਨਾਂ ਦੀ ਸੇਫਟੀ ਲਈ ਅਸੀਂ ਦੋ ਘੰਟੇ ਐਟਲੀਸਟ ਏਰੀਆ ਇੱਕਦਮ ਕਲੀਅਰ ਰੱਖਾਂਗੇ, ਜਦੋਂ ਤੱਕ ਫਾਇਰ ਸੇਫਟੀ ਆਫੀਸਰ ਵੱਲੋਂ ਅ, ਇੱਕ ਨੋ ਆਬਜੈਕਸ਼ਨ ਨਹੀਂ ਆ ਜਾਂਦਾ ਜਾਂ ਆਲ ਸੇਫ ਸਰਟੀਫਿਕੇਟ ਨਹੀਂ ਆ ਜਾਂਦਾ ਕਿ ਇਹ ਠੀਕ ਹੈ, ਹੁਣ ਘਰਾਂ ਨੂੰ ਜਾ ਸਕਦੇ ਹੈਗੇ ਆ। ਵੈਸੇ it is under control, ਕਾਫੀ ਅ, ਹੱਦ ਤੱਕ ਇਹ ਕੰਟਰੋਲ ਹੋ ਚੁੱਕੀ ਹੈ। ਅਸੀਂ ਵਾਟਰ ਸੋਰਸ ਇਹਨਾਂ ਨੂੰ ਦੇ ਦਿੱਤਾ ਹੈ। ਲਾਈਟ ਇੱਥੇ ਦੋ ਘੰਟੇ ਐਟਲੀਸਟ ਨਹੀਂ ਹੋਊਗੀ, ਸੋ ਅਸੀਂ ਇਹਨਾਂ ਲਈ ਆਲਟਰਨੇਟ ਅਰੇਂਜਮੈਂਟ ਵੀ ਕਰਾ ਰਹੇ ਹਾਂ, ਜਿੰਨੀ ਚਿਰ ਇਹ ਆਪਣੇ ਘਰਾਂ ਨੂੰ ਨਹੀਂ ਜਾ ਸਕਦੇ। ਥੈਂਕਫੁਲੀ ਕੋਈ ਲਾਸ ਆਫ ਲਾਈਫ ਨਹੀਂ ਹੋਈ ਹੈ ਤੇ ਅੱਗ ਜਿਹੜੀ ਹੈ ਕਾਬੂ 'ਚ।
ਮੈਡਮ, ਕੁਝ ਪਤਾ ਲੱਗਿਆ? ਤੁਸੀਂ ਵੀ ਆਏ ਹੋ ਮੌਕੇ ਤੇ, ਕੋਈ ਅੱਗ ਲੱਗਣ ਦੇ ਕਾਰਨ ਕੀ ਹੈ?
ਕਾਰਨ ਪਤਾ ਕਾਰਨ ਕੀ ਹੈ?
It seems it is some chemical related ਅੱਗ, ਜਿਹੜੀ ਅਸੀਂ ਪ੍ਰੋਪਰ ਪੜਤਾਲ ਇਸ ਤੋਂ ਬਾਅਦ ਕਰਾ ਦਾਂਗੇ। ਪਹਿਲਾਂ ਤਾਂ ਅਸੀਂ ਮੌਕਾ ਜਿਹੜਾ ਹੈਗਾ ਉਹ ਉਹ ਸਾਂਭ ਰਹੇ ਹੈਗੇ ਉਸ ਤੋਂ। ਰਾਈਟ, ਅਸੀਂ ਚੈੱਕ ਕਰਾਂਗੇ।
ਮੈਡਮ, ਸਥਿਤੀ ਕੰਟਰੋਲ ਚ ਹੈ ਜੀ ਹੁਣ?
हाँ जी, हाँ जी, it is under control right now. आप आप मैं बट आप सबको ही रिक्वेस्ट करूँ कि थोड़ा उस तरफ हम जाने से परहेज करें, Because अभी भी वहाँ पे जो है we don't know कि और कोई अगर इनफ्लेमेबल कोई सिलेंडर ਹੀ ਪਿਆ ਹੋਵੇ।
ਜੀ ਮੈਮ।
ਵੀ we should just, ਜਦੋਂ ਤੱਕ ਫਾਇਰ ਸੇਫਟੀ ਆਫੀਸਰ ਵੱਲੋਂ ਸਾਨੂੰ ਕੋਈ ਅ, ਅ, ਉਹ ਆ- ਉਹ ਨਹੀਂ ਆ ਜਾਂਦਾ।
ਐਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਅਪਡੇਟ ਦੇਖਣ ਦੇ ਲਈ ਜੁੜੇ ਰਹੋ desipunjab ਦੇ ਨਾਲ।